ਤੇ ਕਿੰਨਿਆਂ ਜਣਿਆਂ ਨੇ ਦਵਾਈ ਖਾਧੀ ਹੈਗੀ ਜਿਹੜੀ?
ਇਹ ਤਿੰਨ।
ਕੌਣ ਕੌਣ ਸੀ?
ਇੱਕ ਮੇਰੀ ਮਾਂ ਤੇ ਉਹ।
ਬੱਚੇ ਕਿੱਡੇ ਕਿੱਡੇ ਬੱਚੇ? ਛੋਟੇ ਹੀ ਬੱਚੇ ਜੀ?
ਬੱਚੇ ਸਿਆਸਤ ਦਾ ਮੁੰਡਾ।
ਹਾਂਜੀ।
ਤੇ ਕੁੜੀ ਕੋਈ ਚੌਦਾਂ ਪੰਦਰਾਂ ਸਾਲਾਂ ਦੀ।
ਦਵਾਈ ਕਿਹੜੀ ਮੱਪੀ ਨੇ ਖਾਧੀ ਹੈਗੀ ਜੀ?
ਜੀ ਪਾਣੀ।
ਹਾਂਜੀ।
ਦਵਾਈ ਆ ਕੇ ਟਾਂਕੀ ਪਾਉਣ ਲਈ ਉਹ ਜਾਂਦੀ ਕਿਤੇ ਉਹ ਜਾਂਦੀ।
ਤੇ ਜਿਹੜੀ ਤੀਜੀ ਕੁੜੀ ਸੀ ਉਹ ਕਿੱਥੇ ਸੀ?
ਉਹ ਜਲੰਧਰ।
ਜਲੰਧਰ ਸੀ ਜੀ ਉਹ?
ਉਹ ਜਲੰਧਰ ਪਾਇਆ ਇੱਥੇ ਕੰਮ ਸਿੱਖ ਦੀ।
ਅੱਛਾ।
ਉਹ ਹੁਣ ਆਈ ਇੱਥੇ।
ਕੋਈ ਕਾਰਨ ਹੀ ਕੋਈ ਲੱਗਾ ਵੀ ਕੀ ਕਾਰਨ ਹੋਇਆ ਜੀ?
ਕਾਰਨ ਵੀ ਕੋਈ ਘਰਾਂ ਵਿੱਚ ਨਿੱਕੀ ਗੱਲਾਂ ਹੁੰਦੀਆਂ ਹੀ ਆ। ਖਾਸ ਗੱਲ ਉਹ ਜਿਹੀ ਨਹੀਂ ਹੋਈ। ਉਹ ਗੁੱਸਾ ਦਿਮਾਗ ਚੜ ਗਿਆ, ਮੇਰਾ ਕਰ ਕਰਕੇ ਰਾਤ ਬੜੀ ਬੁਰੀ ਹੈਗੀ ਆ।
ਪਤਾ ਨੀ ਲੱਗਾ ਕੀ ਹੋ ਗਿਆ।
ਨਹੀਂ ਨਹੀਂ ਦਵਾਈ ਕਿੰਨਾ ਕਿੰਨਾ ਨੇ ਤੁਹਾਡੇ ਪਰਿਵਾਰ ਦੀ ਜਿਹੜੀ ਇੱਥੇ ਖਾਧੀ ਨੇ?
ਉਹ ਮੁੰਡਾ ਸੀ, ਇੱਕ ਕੁੜੀ ਨਾਲ ਇੱਕ ਮਾਂ ਉਹਨਾਂ ਦੀ, ਉਹਨਾਂ ਨੇ ਖਾ ਲਈ।
ਬੱਚਿਆਂ ਦੀ ਉਮਰ ਕਿੰਨੀ ਹੈ?
ਛੇ ਸਾਲ ਦਾ ਮੁੰਡਾ।
ਛੇ ਸਾਲ ਦਾ ਮੁੰਡਾ ਤੇ ਪੰਦਰਾਂ ਸਾਲ ਦੀ ਕੁੜੀ।
ਕੁੜੀ ਪੰਦਰਾਂ ਸਾਲ
ਉਹ ਤੀਜੀ ਬੇਟੀ ਵੀ ਕਹਿੰਦੇ ਹੈਗੀ ਸੀ ਜੀ?
ਦੀ। ਤੇ ਉਹ ਅੱਗੇ ਗਈ ਕੁੜੀ ਇੱਕ ਬਾਹਰ ਤੇ ਜਲੰਧਰ।
ਆਹ ਤੇ ਜਲੰਧਰ ਬਾਹਰ ਪੜ੍ਹਾਈ ਕਰਦੇ ਆ ਜੀ?
ਹਾਂਜੀ।
ਰਾਤ ਹੀ ਇਹ ਵਾਕਿਆ ਕਿੰਨੇ ਕੁ ਵਜੇ ਦਾ ਜੀ?
ਇਹ ਦਸ ਗਿਆਰਾਂ ਵਜੇ ਦਾ।
ਹਸਪੀਟਲ ਵੀ ਵੀ ਲੈ ਕੇ ਗਏ ਸੀ ਜੀ?
ਉਹ ਮਗਰੋਂ ਖੜੇ ਜੋ ਇੱਥੇ ਪੂਰੇ ਹੋ ਗਏ।
ਅੱਛਾ, ਇਹ ਤੋਂ ਪੂਰੇ ਇੱਥੇ ਹੀ ਹੋ ਗਏ ਜੀ?
ਕੋਈ ਇੱਥੇ ਹੋ ਗਿਆ, ਕੋਈ ਉੱਥੇ ਜਾ ਕੇ ਹੋ ਗਿਆ।
ਸਰ, ਜਿਹੜੀ ਸਵੇਰੇ ਡੈੱਡ ਬੋਡੀਆਂ ਆਈਆਂ, ਉਹ ਕਿੱਥੋਂ ਦੀਆਂ ਤੇ ਕੀ ਹਾਲਾਤ?
ਅਹ ਇੱਕ ਸਾ- ਸਾਨੂੰ ਨਾ ਤਿੰਨ ਡੈੱਡ ਬੋਡੀਜ਼ ਰਿਸੀਵ ਹੋਈਆਂ ਸੀਗੀਆਂ ਤੇ ਪੁਲਿਸ ਅਹ, ਵਾਲੇ ਜਿਹੜੇ ਅੰਡਰ ਸੁਪਰਵਿਜ਼ਨ ਸੀਗੇ, ਉਹ ਬ੍ਰੌਟ ਡੈਡ ਲੈ ਕੇ ਆਏ ਸੀਗੇ। ਤੇ ਇਹ ਤਿੰਨੋਂ ਬੋਡੀਜ਼ ਜਿਹੜੀਆਂ ਟੋਟਲ ਤਿੰਨ ਤਿੰਨ ਬੋਡੀਜ਼ ਨੇ, ਅਹ, ਦੋ ਬੱਚੇ ਨੇ ਤੇ ਇੱਕ ਮਦਰ ਦੀ ਸੀਗੀ। ਅਹ, ਇੱਕ ਲੜਕੀ ਸੀਗੀ ਜਿਹਦੀ ਏਜ ਸੋਲਾਂ ਇਅਰ ਸੀਗੀ ਤੇ ਇੱਕ ਬੱਚਾ ਸੀਗਾ ਜਿਹਦਾ ਅਹ, ਅਹ, ਲੜਕੇ ਦੀ ਏਜ ਸੀਗੀ ਛੇ ਮੰਥਸ ਓਨਲੀ ਤੇ ਜਿਹੜੀ ਮਦਰ ਦੀ ਏਜ ਸੀਗੀ ਉਹ ਚਾਲੀ ਇਅਰ ਸੀਗੀ। ਇਹ ਅਹ, ਰੋ- ਜੋੜੀਆਂ ਕਲਾਂ ਦੇ ਰੈਜ਼ੀਡੈਂਟ ਹੈਗੇ ਸੀਗੇ।
ਜਿਹੜਾ
ਅਹ ਹਾਂਜੀ, ਜੋੜੀਆਂ ਕਲਾਂ, ਡੇਰਾ ਬਾਬਾ ਨਾਨਕ।
ਨਵਨੀਤ ਕੌਰ ਸੀਗੀ ਇੱਕ ਲੜਕੀ, ਸੁਖਵਿੰਦਰ ਕੌਰ ਦੀ ਪਤਨੀ। ਮਤਲਬ ਕੋਈ ਸਮੇਂ ਤੋਂ ਦਿਮਾਗੀ ਪਰੇਸ਼ਾਨ ਰਹਿੰਦੀ ਸੀਗੀ। ਦਿਮਾਗੀ ਪਰੇਸ਼ਾਨ ਰਹਿਣ ਕਰਕੇ ਇਹਨੇ ਰਾਤ ਆਪਣਾ ਕੋਈ ਦੁੱਧ ਬਾਲਿਆ, ਦੁੱਧ ਬਾਲ ਕੇ ਤੇ ਰੱਖਤਾ, ਠੰਡਾ ਹੋਊਗਾ ਤੇ ਪੀ ਲਾਂਗੇ। ਲਾਗੇ ਕੋਈ ਇਹਨਾਂ ਦਾ ਖਾਦ ਖੂਦ ਵਾਲਾ ਸਟੋਰ ਸੀਗਾ। ਇਹਨੇ ਰਸੋਈ ਦੇ ਭੁਲੇਖੇ ਜਾ ਕੇ ਉੱਥੋਂ ਕੋਈ ਪਤਾ ਨਹੀਂ ਜ਼ਹਿਰੀਲੀ ਚੀਜ਼ ਦੁੱਧ ਵਿੱਚ ਪਾ ਲਈ। ਜਦੋਂ ਦੁੱਧ ਠੰਡਾ ਹੋਇਆ, ਇਹਨਾਂ ਰਾਤ ਦੁੱਧ ਪੀ ਲਿਆ ਲੜਕੀ ਇਹ 'ਚ ਨਵਨੀਤ ਕੌਰ ਨੇ। ਨਵਨੀਤ ਕੌਰ ਤੋਂ ਬਾਅਦ 'ਚ ਉਹਨਾਂ ਬੱਚਿਆਂ ਨੇ ਦੋ, ਇੱਕ ਬੇਟਾ ਸੀ, ਇੱਕ ਬੇਟੀ ਸੀ। ਬੇਟੀ ਜਿਹੜੀ ਆ ਨ- ਨਮਨਦੀਪ ਕੌਰ ਸੋਲਾਂ ਸਾਲ ਦੀ ਆ ਬੇਟਾ ਨਵਰਾਜਦੀਪ ਸਿੰਘ ਸਾਢੇ ਛੇ ਸਾਲ ਦਾ। ਇਹਨਾਂ ਉਹਨਾਂ ਦੇ ਮਗਰ ਲੱਗ ਕੇ ਵੀ ਦੁੱਧ ਸਾਡੀ ਮਾਮਾ ਨੇ ਪੀ ਲਿਆ ਤੇ ਅਸੀਂ ਵੀ ਦੁੱਧ ਪੀ ਲੈਂਦੇ ਹਾਂ, ਇਹਨਾਂ ਵੀ ਦੁੱਧ ਪੀ ਲਿਆ। ਦੁੱਧ 'ਚ ਕੋਈ ਜ਼ਹਿਰੀਲੀ ਚੀਜ਼, ਉਹਦੇ ਕਾਰਨ ਬੇਹੋਸ਼ ਹੋ ਗਏ। ਬੇਹੋਸ਼ ਹੋ ਕੇ ਇਹਨਾਂ ਸਵੇਰੇ ਜਦੋਂ ਗੁਰਦੁਆਰੇ ਜਾਣ ਲੱਗਿਆ ਤੇ ਉਹ ਤਿੰਨੇ ਜਣੇ ਜਿਹੜੇ ਬੈੱਡ 'ਤੇ ਪਏ ਸੀਗੇ। ਇਹਨਾਂ ਮੁੜ ਕੇ ਹਸਪਤਾਲ ਜਾਣ ਦੀ ਕੋਸ਼ਿਸ਼ ਕੀਤੀ, ਜਦੋਂ ਕੋਸ਼ਿਸ਼ ਕੀਤੀ ਤਾਂ ਰਸਤੇ ਵਿੱਚ ਦਮ ਤੋੜ ਗਏ। ਉਸ ਤੋਂ ਬਾਅਦ 'ਚ ਸਰਦਾਰ ਅਹ, ਮ੍ਰਿਤਕ ਦਾ ਪਿਤਾ ਅਜੀਤ ਸਿੰਘ ਆ, ਜਿਹਦੇ ਬਿਆਨ ਆਪਾਂ ਲੈ ਕੇ ਅਗਲੀ ਕਾਰਵਾਈ ਕਰ ਰਹੇ ਹਾਂ। ਦੌਰਾਨੇ ਤਫਤੀਸ਼ ਜਿਹੋ ਜਿਹੀ ਕਾਰਵਾਈ ਉਹਦੀ ਵੈਸੀ ਅਮਲ ਵਿੱਚ ਲਿਆਂਦੀ ਜਾਊਗੀ।
ਸਰ, ਕਿਹੜੀ ਜ਼ਹਿਰੀਲੀ ਚੀਜ਼ ਦਾ ਪਤਾ ਲੱਗਾ, ਕੀ
ਨਹੀਂ, ਇਹ ਪਤਾ ਨਹੀਂ ਲੱਗਾ ਵੀ ਖਾਦ ਸੀਗੀ ਜਾਂ ਕੋਈ ਬਚੈਟੀ ਸੀ, ਕੀ ਸੀਗਾ। ਉਹ ਪੋਸਟਮਾਰਟਮ ਕਰਵਾਵਾਂਗੇ, ਕਰਵਾਉਣ ਤੋਂ ਪਤਾ ਲੱਗੇਗਾ, ਐਫ ਐਸ ਐਲ ਰਿਪੋਰਟ ਆਏਗੀ ਤੇ।
ਤੇ ਮੁਕੱਦਮਾ ਕੀ ਕੋਈ?
ਕੀ ਸਰ, ਕੋਈ ਕੋਈ
ਇੱਕ ਸੌ ਚੁਹੱਤਰ ਦੀ ਕਾਰਵਾਈ ਫਿਲਹਾਲ ਕਰ ਰਹੇ ਹਾਂ।
ਕੋਈ ਘਰੇਲੂ ਕਲੇਸ਼ ਲੱਗਦਾ ਤੁਹਾਨੂੰ?
ਤੇ ਕੀ?
ਨਹੀਂ, ਘਰੇਲੂ ਕਲੇਸ਼ ਨਹੀਂ ਸੀ ਕੋਈ, ਦਿਮਾਗੀ ਪਰੇਸ਼ਾਨੀ ਦਾ ਕੋਈ ਪਹਿਲੇ ਦੱਸਦੇ ਬੱਚਾ ਐਕਸਪਾਇਰ ਹੋ ਗਿਆ ਸੀ, ਉਹਦੇ ਕਰਕੇ ਪਰੇਸ਼ਾਨੀ ਸੀ ਇਹਨੂੰ।
ਠੀਕ ਹੈ।